ਸਤਿ ਸ੍ਰੀ ਅਕਾਲ ਵੀ ਚੋਬਰੋ, ਕੀ ਹਾਲ ਏ? ਠੀਕ ਹੋ ਬਾਈ? ਅੱਜ ਹੈਗਾ ਵਾ ਲੋਕਲ ਗੇੜਾ, ਬੇਗੋਵਾਲ ਭੁਲੱਥ ਬੱਸ ਡ੍ਰੌਪ ਕਰਕੇ ਆਉਣਾ ਵਾ, ਪਰ ਉਹ ਤੋਂ ਪਹਿਲਾਂ ਸਵਾਰੀ ਦੀ ਲੋਕੇਸ਼ਨ ਲੱਭਣ 'ਚ ਕਮਲ ਪਿਆ ਹੋਇਆ ਬਾਈ। ਫਿਰ ਹਾਰ ਕੇ ਲੋਕੇਸ਼ਨ ਹੀ ਮੰਗਾਈ, ਤਾਂ ਜਾ ਕੇ ਕਿਤੇ ਸਮਝ ਆਇਆ ਕਿੱਥੇ ਆ ਬਾਈ ਜੀ ਹੁਣੀ। ਬਾਈ ਕਈ ਵਾਰੀ ਮੈਂ ਸੋਚਦਾ ਹੁੰਦਾ ਪਹਿਲੇ ਡਰਾਈਵਰਾਂ ਦਾ ਬਾਈ ਕਿੱਦਾਂ ਸਿਸਟਮ ਚੱਲਦਾ ਹੋਊਗਾ। ਅੱਜ ਦੇ ਟਾਈਮ 'ਚ ਤਾਂ ਲੋਕੇਸ਼ਨ ਆ ਗਈ, ਪੰਜ ਮਿੰਟ 'ਚ ਉੱਥੇ ਪਹੁੰਚ ਜਾਈਦਾ। ਪਹਿਲਾਂ ਬਹੁਤ ਬਾਈ ਕਮਲ 'ਚ ਪੈਂਦੇ ਹੋਣਗੇ ਬੰਦੇ, ਜਿਹੜੇ ਪੁਰਾਣੇ ਬੰਦੇ ਆ, ਮਾੜਾ ਦੱਸੋ ਸਿਸਟਮ ਕਮੈਂਟ 'ਚ। ਚਲੋ ਵੀ ਬਾਈ ਫਾਈਨਲੀ ਰਮਤੇ ਰਮਤੇ ਲੱਭ ਹੀ ਲਿਆ ਜਿੱਥੋਂ ਸਵਾਰੀ ਨੂੰ ਪਿਕ ਕਰਨਾ ਵਾ। ਬਾਈ ਇੱਥੇ ਆ ਕੇ ਪੰਗਾ ਕੀ ਪੈ ਗਿਆ, ਡਿੱਗੀ 'ਚੋਂ ਥੋੜਾ ਸਮਾਨ ਕੱਢਣਾ ਪੈਣਾ ਕਿਉਂਕਿ ਪਤਾ ਨਹੀਂ ਹੈ ਲਗੇਜ ਇੰਨਾ ਵਾ ਇਹਨਾਂ ਦਾ। ਆਪਣੀ ਡਿੱਗੀ 'ਚ ਬਾਈ ਇੱਕ ਤਾਂ ਕੰਬਲ ਪਿਆ ਸੀਗਾ, ਇੱਕ ਟਾਇਰ ਪਿਆ ਸੀਗਾ ਮੋਟਰਸਾਈਕਲ ਦਾ, ਚੇਂਜ ਕਰਵਾਉਣਾ ਸੀਗਾ, ਤੇ ਇੱਕ ਪਈ ਸੀਗੀ ਬੇਸ। ਇਹ ਕੱਢ ਕੇ ਬਾਈ ਇੱਥੇ ਰੱਖਣਾ ਪੈਣਾ ਵਾ, ਬਾਅਦ ਚੋਂ ਲੈ ਕੇ ਜਾਣਾ ਪੈਣਾ ਸਮਾਨ। ਇਹ ਹੁਣ ਗੇੜਾ ਲਾਉਣ ਤੋਂ ਬਾਅਦ ਵਾਪਸ ਆ ਕੇ ਇੱਥੇ ਲੈ ਜਾਵਾਂਗੇ। ਤੇ ਡਿੱਗੀ ਚੈੱਕ ਕਰੋ ਆਪਣੀ, ਐ ਨਾ ਸਮਾਨ ਐ ਨਾ ਫੁੱਲ ਹੋ ਚੁੱਕੀ ਆ। ਤੇ ਬਾਈ ਇਹ ਸਾਰਾ ਸਿਸਟਮ ਕਰਨ ਤੋਂ ਬਾਅਦ ਲੈ ਕੇ ਬਾਬੇ ਦਾ ਨਾ ਗੱਡੀ ਦਾ ਗੇਅਰ ਲਾ ਲਿਆ ਵਾ, ਤੇ ਆਪਾਂ ਬਾਈ ਪਹੁੰਚ ਗਏ ਅੰਮ੍ਰਿਤਸਰ ਵਾਲੇ ਹਾਈਵੇ ਤੇ। ਹਾਈਵੇ ਦਾ ਸਵਾਦ ਬਾਈ ਆਪਾਂ ਨੂੰ ਦਸ ਕੁ ਮਿੰਟ ਲਈ ਆਉਣਾ ਵਾ, ਇਸ ਤੋਂ ਬਾਅਦ ਕਰਤਾਰਪੁਰ ਤੋਂ ਰਸਤਾ ਮੁੜ ਜਾਣਾ ਵਾ, ਫੇਰ ਲਿੰਕ ਰੋਡ ਆ ਜਾਣਾ ਵਾ ਸਾਰਾ। ਤੇ ਬਾਈ ਜਿਹੜੀ ਲੋਕੇਸ਼ਨ ਤੇ ਜਾਣਾ ਵਾ ਡੇਢ ਘੰਟੇ ਦਾ ਰਸਤਾ ਵਾ, ਮਤਲਬ ਚਾਲੀ ਪੰਜਾਹ ਕਿਲੋਮੀਟਰ ਦਾ ਰਸਤਾ। ਤੇ ਬੇਗੋਵਾਲ ਦੇ ਲਾਗੇ ਪਹੁੰਚ ਕੇ ਮੈਂ ਕਿਹਾ ਰਾਣੀ ਸੁੰਦਰਾ ਦੀ ਖੁਰਾਕ ਦਾ ਹੀ ਇੰਤਜ਼ਾਮ ਕਰ ਲਈਏ। ਤੇ ਚੈੱਕ ਕਰੋ ਬਾਈ ਗੱਡੀ ਆਪਣੀ ਭਾਰ ਨਾ ਆਇਆ ਨਾ ਮਾੜੀ ਤੀਵੀਂ ਵਾਂਗੂ ਥੱਲੇ ਲੱਗੀ ਹੋਈ ਆ। ਹਾਈਵੇ ਤੇ ਬਾਈ ਜਦੋਂ ਸਵਾਰੀਆਂ ਨਾ ਫੁੱਲ ਬੈਠੀਆਂ ਹੁੰਦੀਆਂ ਵਾ ਤਾਂ ਗੱਡੀ ਚਲਾਉਣ ਦਾ ਸਵਾਦ ਬਹੁਤ ਹੁੰਦਾ ਮੈਨੂੰ, ਮਤਲਬ ਲੋਡਿੰਗ ਗੱਡੀ ਦੀ ਵੱਖਰੀ ਫੀਲਿੰਗ ਹੁੰਦੀ ਆ। ਤੇ ਬਾਈ ਡੀਜ਼ਲ ਭਰਾਉਣ ਤੋਂ ਬਾਅਦ ਗੱਡੀ ਦੀ ਬ੍ਰੇਕ ਮਾਰੀ ਆ, ਸਿੱਧਾ ਆਪਾਂ ਸਵਾਰੀ ਦੇ ਘਰ ਮੂਹਰੇ ਆ ਕੇ। ਬਸ ਬਾਈ ਇਹਦੇ ਕਰਕੇ ਭੱਜੇ ਫਿਰਦੇ ਆ, ਨਹੀਂ ਤਾਂ ਸਾਨੂੰ ਕੀ ਲੋੜ ਆ। ਤੇ ਬਾਈ ਸਵਾਰੀ ਡ੍ਰੌਪ ਕਰਨ ਤੋਂ ਬਾਅਦ ਮੈਨੂੰ ਲੱਗ ਚੁੱਕੀ ਸੀ ਭੁੱਖ, ਮੈਂ ਕਿਹਾ ਸਮੋਸੇ ਛੋਲੇ ਖਾਂਦੇ ਆ ਕਿਤੋਂ ਮਿਲਦੇ ਆ ਜੇ ਲਾਗੇ ਬੰਨੇ। ਪਹਿਲੀ ਦੁਕਾਨ ਤੋਂ ਪੁੱਛਿਆ, ਇਹਨਾਂ ਕੋਲ ਸਮੋਸੇ ਸੀਗੇ ਚਟਨੀ ਨਾਲ, ਪਰ ਛੋਲੇ ਨਹੀਂ ਸੀ। ਮੈਂ ਕਿਹਾ ਅੱਗੇ ਜਾ ਕੇ ਦੇਖ ਲੈਨੇ। ਚਲੋ ਅੱਗੇ ਜਾ ਕੇ ਬਾਈ ਪ੍ਰਿੰਸ ਬੱਸ ਵਾਲੇ ਨੇ ਜਾਮ ਲਾਇਆ ਹੋਏਗਾ। ਚੱਕਰ ਕਹਾਣੀ ਕੀ ਆ? ਚੱਕਰ ਕਹਾਣੀ ਇਹ ਵਾ ਬਾਈ ਜਿਹੜੀ ਗੱਡੀ ਆਪਣੀ ਗੱਡੀ ਦੇ ਅੱਗੇ ਲੱਗੀ ਹੋਈ ਆ ਉਹਦੇ ਵਿੱਚੋਂ ਚੈੱਕਰ ਉਤਰ ਕੇ ਦੂਸਰੀ ਗੱਡੀ 'ਚ ਗਿਆ ਵਾ। ਪਰਪਸ ਤਾਂ ਫੇਰ ਇੱਕੋ ਹੀ ਆ, ਉਹ ਵੀ ਗੱਡੀ ਦੀ ਚੈਕਿੰਗ ਕਰਨੀ ਹੋਣੀ ਆ। ਅਗਲਾ ਕਹਿੰਦਾ ਪੰਜ ਮਿੰਟ ਦਾ ਕੰਮ ਆ, ਥੋੜਾ ਜਾਮ ਲਾ ਕੇ ਚਲੋ ਕਰ ਹੀ ਲੈਣੇ, ਇਹ ਵੀ ਕੰਮ ਜ਼ਰੂਰੀ ਆ। ਤਾਂ ਬਾਈ ਲਗਭਗ ਤਿੰਨ ਚਾਰ ਮਿੰਟ ਖਰਾਬ ਇੱਥੇ ਹੋ ਗਏ ਸੀਗੇ ਆਪਣੇ। ਚਲੋ ਕੋਈ ਨਾ ਸਮਝ ਲਾਂਗੇ, ਫਾਟਕ ਲੱਗਾ ਸੀਗਾ। ਤਾਂ ਬਾਈ ਬੇਗੋਵਾਲ ਪਹੁੰਚ ਕੇ ਸਭ ਤੋਂ ਪਹਿਲਾਂ ਤਾਂ ਮੈਂ ਕਿਹਾ ਆਪਣੀ ਭੁੱਖ ਨੂੰ ਸ਼ਾਂਤ ਕਰੀਏ, ਤਾਂ ਕਰਕੇ ਬਾਈ ਗੱਡੀ ਦੀ ਬ੍ਰੇਕ ਮਾਰੀ ਹੈ ਬੀਕਾਨੇਰ ਸਵੀਟ ਵਾਲਿਆਂ ਦੇ। ਇਹਨਾਂ ਦੇ ਬਾਈ ਸਮੋਸੇ ਤਾਂ ਹੈਗੇ ਪਰ ਛੋਲੇ ਇਹਨਾਂ ਦੇ ਵੀ ਨਹੀਂ। ਫਿਰ ਮੈਂ ਕਿਹਾ ਚਲੋ ਪਕੌੜੇ ਖਾ ਲੈਂਦੇ ਆ, ਠੰਡ ਹੈਗੀ ਆ। ਆਪਾਂ ਬਾਈ ਫਿਰ ਇਕੱਠਾ ਹੀ ਪਾਈਆ ਮਿਕਸ ਪਕੌੜਿਆਂ ਦਾ ਆਰਡਰ ਦਿੱਤਾ ਬਾਈ ਨੂੰ, ਤੇ ਨਾਲ ਬਾਈ ਚੱਕ ਲਿਆ ਇੱਕ ਹੈਲਪਰ। ਬਾਈ ਇਹਨਾਂ ਦਾ ਮਜ਼ਾ ਜਾਣੀ ਆ, ਚਟਨੀ ਖਰਾਬ ਜੀ ਸੀਗੀ ਜਾਂ ਪਤਾ ਨਹੀਂ ਮੈਨੂੰ ਹੀ ਲੱਗੀ, ਬਾਕੀ ਕੁੱਲ ਮਿਲਾ ਕੇ ਤੁਹਾਡੇ ਸਾਹਮਣੇ ਹੀ ਆ ਜੋ ਵੀ ਗੱਲਬਾਤ ਜੀ ਨਹੀਂ ਬਣੀ। ਤਾਂ ਫਿਰ ਬਾਈ ਰਮਤੇ ਰਮਤੇ ਆਪਾਂ ਜਲੰਧਰ ਪਹੁੰਚ ਚੁੱਕੇ ਹੈਗੇ ਵਾਪਸ।
ਯਾਰ ਇਦਾਂ ਨਾ ਮੈਨੂੰ ਖਿਝ ਬਹੁਤ ਚੜਦੀ ਆ। ਨਿੱਕਾ ਜਿਹਾ ਮੁੰਡਾ ਵਾ, ਹੁਣ ਜੇ ਤੇ ਟਰੱਕ ਟਰੁੱਕ ਆ ਗਿਆ ਕੋਈ, ਇਹਦੇ ਇਹ ਥੱਲੇ ਹੋਣਾ ਵਾ, ਬੋਨਟ ਤੇ ਦਿਖਣਾ ਨਹੀਂ ਇਹਨੇ, ਉੱਪਰੋਂ ਸ਼ੀਸ਼ੇ ਤੇ ਕਿੰਨੀ ਕੁ ਵਿਊ ਹੁੰਦਾ ਵਾ। ਆ ਬਲਾਈਂਡ ਬਲਾਈਂਡ ਸਪੋਟ ਤੇ ਜੇ ਖੜ ਗਿਆ ਨਾ, ਫੇਰ ਇਹਦੇ ਘਰਦਿਆਂ ਨੇ ਕਹਿਣਾ ਸਾਡਾ ਤਾਂ ਕਮਾਉਣ ਵਾਲਾ ਹੀ ਇਹੀ ਸੀ। ਹਾਂ ਉਰੇ ਆ, ਗੱਲ ਸੁਣ, ਉਰੇ ਆ, ਗੱਲ ਤਾਂ ਸੁਣ।
ਹੈਂ? ਆ ਗੱਡੀ 'ਚ ਬਹਿ, ਚਾਕਲੇਟ ਦੇਵਾਂ ਤੈਨੂੰ। ਆ ਜਾ, ਚਾਕਲੇਟ ਖਾਣੀ? ਚਾਕਲੇਟ। ਅੱਛਾ, ਮੰਮੀ ਵੀ ਤੇਰੇ ਨਾਲ ਹੀ ਆ।
ਤੇ ਬਾਈ ਜਲੰਧਰ ਪਹੁੰਚ ਕੇ ਸਭ ਤੋਂ ਪਹਿਲਾਂ ਤਾਂ ਫਿਰ ਗਿਆ ਵਿਆਹ ਵਾਲੇ ਦੇ ਘਰ, ਜਿੱਥੋਂ ਸਵਾਰੀ ਪਿਕ ਕੀਤੀ ਸੀਗੀ, ਕਿਉਂਕਿ ਬਾਈ ਉੱਥੇ ਪਿਆ ਸੀਗਾ ਆਪਣਾ ਸਮਾਨ, ਤੁਹਾਨੂੰ ਪਤਾ ਹੀ ਆ ਬੇਸ ਵਗੈਰਾ ਉੱਥੇ ਹੀ ਪਈ ਸੀਗੀ। ਮੈਂ ਕਿਹਾ ਚੇਤਾ ਨਾ ਭੁੱਲ ਜੇ, ਪਹਿਲ ਦੇ ਆਧਾਰ ਤੇ ਤਾਂ ਕਰਕੇ ਕੰਮ ਕੀਤਾ ਬਾਈ ਆਪਾਂ ਇਹ। ਤੇ ਬਾਈ ਵਿਆਹ ਵਾਲੇ ਘਰ ਵਾਲਿਆਂ ਨੇ ਸਾਨੂੰ ਆਫਰ ਕਰਤੀ ਸੀ ਕਿ ਰੋਟੀ, ਪਰ ਰੋਟੀ ਦੀ ਭੁੱਖ ਨਹੀਂ ਸੀ, ਤਾਂ ਕਰਕੇ ਬਾਈ ਆਪਾਂ ਡੂਨੇ 'ਚ ਕੜਾਹ ਪਵਾ ਕੇ ਗੱਡੀ ਵਿੱਚ ਆ ਗਿਆ ਸੀਗਾ ਫਿਰ ਤੋਂ ਮੈਂ। ਤਾਂ ਬਸ ਬਾਈ ਲੋਕਲ ਗੇੜੇ 'ਚ ਇੰਨਾ ਕੁਛ ਹੀ ਹੁੰਦਾ ਵਾ। ਬਾਕੀ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਜਿਓ, ਇੱਕ ਵਾਰੀ ਚੈੱਕ ਕਰ ਲਓ ਚੈਨਲ ਨੂੰ ਫੋਲੋ ਕੀਤਾ ਹੋਇਆ ਵਾ, ਜੇ ਨਹੀਂ ਕੀਤਾ ਫੋਲੋ ਕਰ ਜਿਓ। ਬਾਕੀ ਬਾਈ ਸਤਿ ਸ੍ਰੀ ਅਕਾਲ, ਮਿਲਦੇ ਆ ਕਿਸੇ ਹੋਰ ਵੀਡੀਓ 'ਚ, ਧੰਨਵਾਦ।